ਭੈਣ ਦੇ ਲੋਰੀ ਲੰਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜੀ ਸੂਈ ਜਰਸੀ, ਇੱਕ ਆ ਤੋਕੜ ਗੱਭਣ ਗਾਂ ਤੇ ਇੱਕ ਆ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਬਾ ਕਿਰਪਾ ਕਿਰਪਾ ਜੀ।
ਚਲੋ ਵਧੀਆ ਜੀ।
ਹਾਂਜੀ, ਵੇਖ ਗਿਆ ਉਦੋਂ ਭਾਈ 10 ਮਿੰਟਾਂ ਹੀ ਮਾਲ ਵੇਖਿਆ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ? ਠੀਕ ਆ, ਤਿੰਨ ਫਿਰ?
ਤਿੰਨ ਜੇ ਆ ਵੱਛੀ ਸੂਈ ਜੇ, ਤੋਕੜ ਗੱਭਣ ਤੇ ਇੱਕ ਗੱਭਣ ਵੱਛੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ।
ਫੋਨ ਨੰਬਰ 7710719475 ਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ।
ਹਾਂਜੀ, ਇਹ ਪਹਿਲੇ ਨੂੰ ਵੱਛੀ ਸੂਈ ਜੀ ਹਰਪ੍ਰੀਤ ਭਾਜੀ, ਪਰਸੋਂ ਦੀ ਸੂਈ ਜੀ।
ਅੱਛਾ,
ਆਹ ਮਗਰ ਬੱਚਾ ਵੱਛਾ ਜੀ, ਆਹ ਨਾੜੂ ਨਾਲ ਹੀ ਜੀ।
ਨਾੜੂ ਜਿਹੜਾ ਨਾਲ ਹੀ ਆ ਜੇ।
ਹਾਂਜੀ, ਤੇ ਇਹਦੇ ਕੋਲ 9 ਕਿਲੋ 8 ਕਿਲੋ ਲਾ ਲੇ ਕੋਈ। 9 ਤੇ ਆਈ ਆ ਤੇ ਆਪਣੇ ਕੋਲ ਸਵੇਰੇ ਆਈ ਜੇ।
ਅੱਛਾ, ਠੀਕ ਆ।
ਧਾਰਾਂ ਤੇ ਲਿਆਂਦੀ ਤੇ ਵਿਖਾ ਦਿਓ ਲੇਵਾ ਲੂਆ, ਥਣ ਥੁਣ ਥੋੜੀ ਟੈਟ ਜੇ ਵੱਛੀ, ਨਿੱਗਰ ਬਹਾਨੇ ਦੀ ਹੈ।
ਨਿੱਗਰ ਬਹਾਨੇ ਦੀ ਹੈ ਜਿਹੜੀ।
ਤੇ ਬਾਕੀ ਥਣ ਥੁਣ ਵੇਖੋ ਕਿੱਦਾਂ ਦਾ ਲੱਗਾ।
ਥਣ ਚੰਗਾ ਲੱਗਾ ਪਹਿਲਣ ਦੇ ਹਿਸਾਬ ਨਾਲ।
ਆਇਰ ਸ਼ਹਿਰ ਆਉਂਦੀ ਆ, ਆਇਰ ਸ਼ਹਿਰ ਚ।
ਐਸਾ ਜਰਸੀ ਕ੍ਰੋਸ ਆ ਜਿਹੜੀ।
ਤੇ ਆਹ ਦੰਦ ਵੀ ਵਿਖਾ ਦਿਓ ਮਾੜੇ ਜਿਹੇ।
ਕਿੰਨੇ ਦੰਦ ਜੇ?
ਇਹ ਮੈਂ ਕਿਹਾ ਛਿੱਗੀ ਹੋਣੀ ਆ। 6 ਦੰਦ ਵਾ, 6 ਦੰਦ ਛਿੱਗੀ ਜੀ।
6 ਦੰਦ ਹੈ ਜੇ। ਸਾਈਡ ਵਾਲੇ ਜੇ ਖਲੋਤੇ ਉਸ ਤਰ੍ਹਾਂ ਹੀ।
ਧੱਕ ਲੇਵੇ ਦੀ ਥੋੜੀ ਗਾਂਹ ਵਾ ਜਿਆਦੀ।
ਕਿੰਨਾ ਕੁ ਚਵਾਈ ਜਾਓਗੇ ਵੀਰ ਜੀ ਦੁੱਧ ਦੇ?
ਹੈਪੀ ਭਾਈ 11 ਕਿਲੋ ਚਵਾਈ ਜਾਊ, 11 12।
ਚਲੋ ਕੱਦ ਵਜੂਦ ਦੇ ਹਿਸਾਬ ਨਾਲ 10 ਵੀ ਚਵਾਈ ਜਾਵੇ ਤੇ ਬੜਾ ਆ।
ਬਾਕੀ ਗਾਂਹ ਵਾ, ਤੱਕ ਗਾਂਹ ਵਾ, ਅੱਗੋਂ ਵਿਖਾ ਦਿਓ ਸਾਰਾ ਲੇਵਾ ਗਾਂਹ ਵਾ, ਪਿੱਛੇ ਘੱਟ ਵਾ, ਅੱਗੇ ਜ਼ਿਆਦਾ ਲੇਵਾ,
ਠੀਕ, ਲੈ ਜਾ ਤੋਰ ਦਾ।
ਕੰਪੈਕਟ ਜਿਹਾ ਲੇਵਾ।
ਹਾਂ, ਦੇਖ ਸਕਦੇ ਗਾਂਹ ਨੂੰ ਜ਼ਿਆਦਾ ਵਾ। ਬੰਦ ਹੋ ਜੀ,
ਮਾੜਾ ਜਿਹਾ ਇੱਕ ਮਿੰਟ ਹਰਪ੍ਰੀਤ ਭਾਈ ਬੱਚਾ ਲਾ ਕੇ ਨਾ ਮਾੜਾ ਜਿਹਾ ਵਿਖਾ ਦਈਏ। ਪਹਿਲਾਂ ਨਾ ਮੱਛੀ ਕੋਈ ਔਲ ਆਲ ਨਹੀਂ ਕਰਦੀ।
ਦਿਖਾ ਦੇ। ਚਲੋ ਆਹੋ, ਇਹ ਪਤਾ ਲੱਗ ਜਾਊਗਾ।
ਸਿੱਧੀ ਹੋ ਪੁੱਤ, ਸਿੱਧੀ ਹੋ। ਥਣ ਵੇਖੋ ਹਰਪ੍ਰੀਤ ਭਾਈ ਕੀ ਚੀਜ਼ ਲੱਗਾ।
ਹਾਂ, ਦੇਖ ਸਕਦੇ, ਸਾਨੂੰ ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਚਵਾ ਵੇਖੋ ਕਿੱਡਾ ਵਧੀਆ,
ਠੀਕ ਹੈ।
ਕੋਈ ਭੂਰ ਛੱਟਾ ਨਹੀਂ। ਵੇਖੋ ਚਵਾ, ਨਹੀਂ ਤੇ ਪਹਿਲਾਂ ਨਾ ਮੱਛੀਆਂ ਔਲੀ ਕਰੀ ਜਾਂਦੀਆਂ, ਕੋਈ ਔਲਾ ਨਹੀਂ ਜੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੇਖ ਲਓ ਹਰਪ੍ਰੀਤ ਭਾਜੀ ਜਿੰਨਾ ਆਖੋਗੇ ਓਨਾ ਕਰ ਦਿੰਦੇ, ਜਾਇਜ਼ ਹੀ ਕਰ ਦਈਏ।
ਜਾਇਜ਼ ਜਿਹਾ ਕਰ ਦਈਏ। ਹਾਂਜੀ।
ਮੁੱਲ ਤਾਂ ਹਰਪ੍ਰੀਤ ਭਾਜੀ 35,000 ਕਰਦੇ ਆ, 32,000 ਦੀ ਦੇ ਦਈਏ,
ਅੱਛਾ, ਪੂਰੇ 30 ਦੀ ਦੇ ਦਈਏ ਫਿਰ।
30 ਦੀ ਦੇ ਦਿੰਦੇ, ਕੋਈ ਗੱਲ ਨਹੀਂ ਹਰਪ੍ਰੀਤ ਭਾਜੀ।
ਠੀਕ ਹੈ ਜੀ। ਤੇ
ਆਹ ਹਰਪ੍ਰੀਤ ਭਾਜੀ ਤੋਕੜ ਗੱਭਣ ਜੇ ਵੱਛੀ, ਇਹ ਚੈੱਕ ਪਾਸ ਜੇ, ਵੀਡੀਓ ਵੀ ਆਪਣੇ ਕੋਲ ਕੱਲ ਚੈੱਕ ਕਰਾ ਕੇ ਲਿਆਂਦੀ ਜੇ, ਤੇ ਵੀਡੀਓ ਸੈਂਡ ਕਰਦਾ ਜੇ ਵੀਰ ਨੇ ਸੌਦਾ ਜੋ ਉਸੇ ਵੇਲੇ ਵੀਡੀਓ ਸੈਂਡ ਕਰਦਾ।
ਕਿੰਨੇ ਚਿਰ ਦੀ ਚੈੱਕ ਪਾਸ 'ਚ? ਠੀਕ ਹੈ, ਠੀਕ ਹੈ।
6 ਮਹੀਨੇ ਦੀ ਚੈੱਕ ਪਾਸ ਜੇ, 9 ਕਿਲੋ ਦੁੱਧ ਜੇ, 9 ਕਿਲੋ ਦੁੱਧ ਜੇ ਤੇ 20 ਕਿਲੋ ਤਾਜੀ ਦੁੱਧ ਦਿੰਦੀ ਜੇ ਵੱਛੀ।
ਤੇ ਦੁੱਧ ਦਿੰਦੀ ਜੀ? ਅੱਛਾ, 9 ਕਿਲੋ ਦੁੱਧ ਵੀ ਹੈਗਾ ਵਾ। ਠੀਕ ਆ,
ਹਾਂਜੀ, ਬਾਕੀ ਥਣ ਭਾਂਡਾ ਵਿਖਾ ਦਿਓ ਕਿਤੇ ਮੋਟਾ ਮੋਟਾ, ਚਵਾਈ ਇੱਕ ਨੰਬਰ ਦੀ ਹਰਪ੍ਰੀਤ ਭਾਜੀ ਵੱਛੀ ਦੀ।
ਚਲੋ ਖੋਲੋ ਹਾਂ ਫਿਰ ਤੋਰ ਦਈਏ ਇਹਨਾਂ ਨੂੰ। ਮੌਕੇ ਤੇ ਦੁੱਧ ਜਿਹੜਾ 9 ਲੀਟਰ ਦੱਸਦੇ ਇਹਦੇ ਕੋਲ।
ਤੇ 6 ਮਹੀਨੇ ਦੀ ਜਿਹੜੀ ਗੱਭਣ ਦੱਸਦੇ ਆ। ਗੱਭਣ ਵੀ ਚੈੱਕ ਕਰਵਾ ਕੇ ਖੜੋ ਤੇ ਦੁੱਧ ਵੀ ਚਵਾਈ ਕਰਕੇ ਖੜੋ।
ਪਾਸ ਹੋਇਆ ਵੀ ਭਾਜੀ, ਬਾਕੀ ਇਹ ਚਵਾਈ ਵੀ ਇੱਥੇ ਕਰਕੇ ਖੜੋ, ਅਸੀਂ ਚੈੱਕ ਕਰਾ ਕੇ ਕਰ ਲਿਆਂਦੀ ਤੇ ਆਪਣਾ ਡਾਕਟਰ ਲੈ ਤੇ ਭਾਵੇਂ ਇੱਥੋਂ ਚੈੱਕ ਕਰਾ ਲੇ, 6 ਮਹੀਨੇ ਦੀ ਆ।
ਠੀਕ ਹੈ ਜੀ।
ਹਾਂਜੀ, ਸਤਵਾਂ ਅਗਲਾ ਲੱਗਣਾ।
ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤਾਂ।
ਥਣ ਵੀ ਕੱਲਾ ਕੱਲਾ ਵੀ ਭਾਈ, ਰੱਸੀ ਪਾਈ ਦੀ ਜੇ। ਇਹ ਵੀ ਦੱਸ ਦਈਏ ਕਿ ਦੱਸਣਾ ਚੰਗਾ ਹੁੰਦਾ।
ਠੀਕ ਹੈ। ਹਾਂਜੀ ਹਾਂਜੀ।
ਮੁੜ ਕੇ ਆਣ ਕੇ ਕੋਈ ਕਿਸੇ ਦੇ ਸਾਹਮਣੇ ਰੱਸੀ ਪਾਈ, ਅਗਲਾ ਕਹੂਗਾ ਰੱਸੀ ਪਾਉਂਦੇ ਜੇ।
ਹਾਂਜੀ।
ਰੱਸੀ ਪਾਈ ਦੀ ਜੇ।
ਤੇ ਇਹਦਾ ਮੁੱਲ?
ਤੇ ਬਾਕੀ ਹਿਲਦੀ ਹੁਲਦੀ ਨਹੀਂ, ਜਿੱਦਾਂ ਮਰਜ਼ੀ ਹੱਥ ਲਾਈ ਜਾਓ, ਕੋਈ ਗੱਲ ਨਹੀਂ। ਮੁੱਲ ਇਹਦਾ ਹਰਪ੍ਰੀਤ ਭਾਜੀ 35,000 ਕਰਦੇ ਆ, 32 ਦੀ ਦੇ ਦਈਏ।
ਅੱਛਾ। ਇਹ 30 ਦੀ ਜਾਂਦੀ ਹੈ ਪੂਰੇ ਦੀ।
ਜਾਣ ਦੇ ਵੀ 30 ਦੀ ਕੋਈ ਉਹ ਲੈ ਜੇ।
30 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਆ ਵੀ ਹਰਪ੍ਰੀਤ ਭਾਜੀ ਇਹ ਗੱਭਣ ਜੇ, ਇਹ ਲੈ ਜੂ 4-5 ਦਿਨ।
ਠੀਕ ਆ।
ਥਣ ਵਿਖਾਓ ਇਹਨੂੰ ਪਹਿਲਾਂ, ਥਣ ਵੇਖੋ ਭਲਾ ਕੀ ਚੀਜ਼ ਲੱਗਾ।
ਥਣ ਬੜਾ ਕਮਾਲ ਦਾ। ਹਾਂ, ਦੇਖ ਸਕਦੇ ਜੀ।
ਥਣ ਤੇ ਕਿਤੇ ਕੱਲਾ ਕੱਲਾ ਲੱਗਾ, ਐਡਾ ਐਡਾ ਮੋਟਾ ਗੁੱਲਾ ਥਣ ਹਰਪ੍ਰੀਤ ਭਾਜੀ।
ਥਣ ਬੜਾ ਕਮਾਲ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਹਰਪ੍ਰੀਤ ਭਾਈ 15-16 ਕਿਲੋ ਚਵਾਊਗੀ, ਅਜੇ ਖੜਨਾ ਹਫਤਾ ਇਹਨੇ।
ਠੀਕ ਹੈ ਜੀ।
ਹਾਂਜੀ,
ਥੋੜੀ ਜਿਹੀ ਸਾਂਭੀ ਘੱਟ ਗਈ ਆ, ਜਿਹੋ ਜਿਹੀ ਸਾਂਭ ਚਾਹੀਦੀ।
ਲੱਸੀ ਆ ਥੋੜੀ ਜੀ ਗਾਂ, ਬਾਕੀ ਸਾਰੀ
ਬਾਕੀ ਇਹ ਹੈ ਕਿ ਥੱਲਿਓਂ ਸਫਾਈਆਂ 'ਚ ਆ।
ਨਾ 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 ਉਹਨੇ ਥੋੜਾ ਛੋਟਾ ਥੋੜਾ ਛੋਟਾ।
ਬਾਕੀ ਥੋੜੀ ਜਿਹੀ ਕੱਚੀ ਜਗ੍ਹਾ ਮੰਗਦੀ ਹੈ।
ਥਣ ਵੇਖੋ ਹਰਪ੍ਰੀਤ ਭਾਜੀ ਕੀ ਚੀਜ਼ ਹੈ।
ਥਣ ਬੜਾ ਕਮਾਲ ਜਿਹੜਾ ਲੱਗਾ ਇਹਨੂੰ।
ਸਾਰਿਆਂ ਦੇ ਹਰਪ੍ਰੀਤ ਭਾਜੀ ਥਾਂ ਪੱਕੇ ਆ ਹੁਣ, ਥੋੜਾ ਮਾਲ 24 ਘੰਟੇ ਪੱਕੇ ਬੱਝੇ ਦਾ, ਕੋਈ ਕੱਚੇ ਤੇ ਲਾਉਂਦਾ ਨਹੀਂ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿੱਥੇ ਬਣਦੀ ਕਿਸੇ ਨੇ ਉੱਥੇ ਪੱਠੇ ਪਾਈ ਨੇ, ਉੱਥੇ ਪਾਣੀ ਡਾਈ ਜਾਣਾ, ਹੁਣ ਇਹੋ ਕੰਮ ਚੱਲਣ ਡਿਆ।
ਤੇ ਇਹਦਾ ਮੁੱਲ?
ਤੇ ਇਹ ਇੱਕ ਨੱਥਾਂ ਬੜੀਆਂ ਪਾਉਂਦੇ ਵੀਰ, ਐਡੀਆਂ ਐਡੀਆਂ ਨੱਥਾਂ ਕੱਢੀ ਦੀਆਂ ਵਾਂ ਪਹਿਲਾਂ, ਇਹਨੂੰ ਵੀ ਨੱਥ ਹੀ ਪਾਈ ਕਿਸੇ ਨੇ।
ਹਾਂ ਹਾਂਜੀ। ਠੀਕ ਆ।
ਮੁੱਲ ਇਹਦਾ ਵੇਖ ਹਰਪ੍ਰੀਤ ਭਾਜੀ ਕਿੰਨਾ ਕਰ ਲਈਏ, ਦੇ ਦਈਏ 40 ਦੀ?
ਨਹੀਂ, ਜਾਇਜ਼ ਕਰੀਏ ਕੋ। ਹਾਂ,
ਕਿੰਨੇ ਦੀ ਦੇ ਦਈਏ ਤੁਸੀਂ ਦੱਸਣਾ, ਤੁਸੀਂ ਦੱਸ ਦਿਓ ਇੱਕ ਵਾਰੀ, ਆਪਾਂ ਨੀ ਬੋਲਣਾ।
35 ਦੀ ਦੇ ਦਈਏ ਫਿਰ।
ਉਹ ਚੋਂ ਵੀ 2000 ਛੱਡ ਦਾਂਗੇ, 33,000 ਦੀ ਦੇ ਦਾਂਗੇ, ਦੇ ਦਾਂਗੇ ਹਰਪ੍ਰੀਤ ਭਾਈ।
ਅੱਛਾ, 33,000 ਦੀ ਦੇ ਦੋਗੇ।
ਦੇ 14-15 ਕਿਲੋ ਦੁੱਧ ਚਵਾਈ ਨਾ, ਥਣ ਵੇਖੋ ਕੀ ਚੀਜ਼ ਲੱਗਾ।
ਥਾਣ ਇੱਕ ਵਾਰੀ ਫੇਰ ਤਾਂ ਦਿਖਾ ਦਈਏ ਤੈਨੂੰ।
ਬਸ ਥੋੜੀ ਜਿਹੀ ਸਾਂਭੀ ਕਹਿੰਦੇ ਘੱਟ, ਬਾਕੀ ਸਾਰੀ ਚੰਗੀ ਹੈ, ਦੁੱਧ ਵਾਲੀ ਗਾਂ ਵਾ।
ਹਾਂਜੀ ਹਾਂਜੀ। ਹਾਂਜੀ।
ਹਾਂਜੀ, ਬਸ ਇਹੋ ਵੀਰ ਜੀ ਆਪਣੀ ਇੱਥੇ ਆਓ, ਤਸੱਲੀ ਕਰਕੇ ਖੜੋ, ਆਹ ਚੈੱਕ ਕਰਾ ਕੇ ਖੜੋ, ਜਿਹੜੀ ਤੋਕੜ ਗੱਭਣ ਆ ਉਹਨੂੰ ਚਿਪ ਕੇ ਖੜੋ, ਆਹ ਚਵਾਈ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਤੇ ਆ ਚਵਾਈ ਕਰਕੇ ਖੜਾ।
ਇਹ ਪਰਸੋਂ ਦੀ ਸੂਈ ਜੇ।
ਬਾਕੀ ਬਾਰ-ਬਾਰ ਸਾਡੀ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਕਿ ਆਪਣੀ ਆ ਕੇ ਤਸੱਲੀ ਕਰਕੇ, ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।